ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਰੋਮਾਣਾ ਚੱਕ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਤੇ ਫੋਜੀ ਸਾਹਿਬ ਕੋਲ ਪਹੁੰਚ ਚੁੱਕੇ ਆ ਜੀ। ਅੱਜ ਵੀ ਬਾਈ ਕੋਲ ਸੱਤ ਅੱਠ ਲੱਖ ਪਸ਼ੂ ਸੇਲ ਆ। ਤੇ ਆਓ ਹੁਣ ਬਾਈ ਜੀ ਨੇ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਹੈ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰਨ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਨਾਲ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੁਣ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਬਾਈ ਜੀ, ਕਿਵੇਂ ਚੱਲਦਾ ਕੰਮ ਜੀ?
ਬਹੁਤ ਵਧੀਆ, ਬਹੁਤ ਵਧੀਆ, ਵਧੀਆ ਚੱਲੀ ਜਾਂਦਾ ਵੀਰੇ।
ਚਲੋ ਵਧੀਆ ਹੀ ਚਾਹੀਦਾ ਜੀ।
ਹਾਂਜੀ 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 ਠੀਕ, ਹਾਂਜੀ ਹਾਂਜੀ ਚੱਲੀ ਜਾਂਦਾ, ਵਧੀਆ ਚੱਲੀ ਜਾਂਦਾ, ਜਿੰਨਾ ਵੀ ਚੱਲਦਾ ਵਧੀਆ ਚੱਲਦਾ ਭਾਜੀ।
ਹੋਰ ਬਾਹਰ ਲਾਇਆ ਗਾਹਕ ਕੋਈ? ਚੱਲੀ ਜਾਂਦਾ ਹੈ। ਚਲੋ ਚਲੋ ਵਧੀਆ ਵਧੀਆ ਜੀ।
ਹਾਂਜੀ ਵੀਰ ਜੀ ਚਾਰ ਵਾ, ਦੋ ਗਾਵਾਂ, ਦੋ ਮਹੀਆਂ, ਇੱਕ ਤੋਕੜ ਮੈਂ ਉਹਦੀ ਪਾਉਣੀ ਹੈ ਵਿੱਚ ਐਡ।
ਅੱਜ ਫਿਰ ਕਿੰਨੇ ਬਾਈ ਜੀ? ਹਾਂਜੀ, ਅੱਛਾ
ਪੰਜ ਕਿਲੋ ਦੁੱਧ ਵਾ ਜੀ ਇੱਕ ਵੀਰ ਭਰਾ ਨੂੰ ਲੋੜ ਹੋਵੇ ਤੇ ਥੋੜੇ ਪੈਸੇ।
ਉਧਰ ਹੀ ਆ ਜੀ ਫਿਰ, ਉਧਰ ਸ਼ੁਰੂ ਉਧਰ ਕਰੀ ਫਿਰ ਆ ਜਾਓ।
ਹਾਂਜੀ ਵੇਖ ਲਓ ਮਰਜ਼ੀ, ਨਹੀਂ ਤੇ ਇੱਧਰੋਂ ਕਰ ਲਓ, ਲਾਸਟ ਤੇ ਪਾ ਦਾਂਗੇ।
ਚਲੋ ਇੱਧਰ ਆ ਜਾਓ, ਕੋਈ ਨਹੀਂ। ਹਾਂਜੀ ਐ ਲਾਸਟ ਪਤਾ।
ਇਹ ਵੀਰ ਜੀ ਰਿਸ਼ਤੇਦਾਰਾਂ ਕੋਲ ਗਾਂ ਲਿਆਂਦੀ ਆ, ਟੋਟਲੀ ਪੰਦਰਾਂ ਦਿਨ ਕੱਚੀ ਆ।
ਹਾਂਜੀ ਅੱਛਾ
ਇਹ ਸੂਣ ਲੱਗਿਆ ਇਹਦੀ ਮਾਂ ਤੇ ਲਾਉਂਦੀ ਹੁੰਦੀ ਸੀ।
ਅੱਛਾ ਠੀਕ ਆ।
ਹਾਂਜੀ ਪਹਿਲਾ ਸੂਆ ਤੇ ਹਜੇ ਲਿਆ ਕੇ ਬੰਨੀ ਆ, ਹੁਣੇ ਹਜੇ ਦੋ ਮਿੰਟ ਹੀ ਹੋਏ ਵੀਰੇ।
ਪਹਿਲਾ ਸੂਆ, ਠੀਕ ਆ। ਆ ਹੁਣੇ ਆਈ ਜਾਣੇ। ਲਓ ਜੀ ਤੋਰੋ।
ਹਾਂਜੀ ਤੋੜ ਕੇ ਦਿਖਾ ਦਿੰਦੇ ਆ।
ਲਓ ਜੀ ਪਹਿਲਾ ਸੂਆ ਵੈੜ ਤੇ ਦੇਖੋ ਪੰਦਰਾਂ ਦਿਨ ਦੀ ਕੱਚੀ, ਚੰਗੀ ਵੈੜ ਦੀ ਹਨਾ ਜੀ।
ਵੈੜ ਵੀ ਚੰਗੀ ਆ, ਵੀਹ ਕਿਲੋ ਇਹਦੀ ਮਾਂ ਦੁੱਧ ਕੱਢਦੀ ਰਹੀ ਵੀਰੇ।
ਠੀਕ ਆ, ਅੱਜ ਮੂੰਹ ਮਾ ਦਿਖਾ ਮਾੜਾ ਜਿਹਾ।
ਹਾਂਜੀ ਮੂੰਹ ਬਹੁਤ ਚੰਗਾ ਵੀਰੇ, ਡੱਬ ਬਹੁਤ ਸੋਹਣਾ ਵੀਰੇ।
ਹਾਂ ਠੀਕ ਆ, ਚਲੋ ਲੈ ਜਾ। ਹੂੰ
ਮੜਾ ਅੰਕਲ ਹੈ ਆ ਗੁਰੇ
ਤੋਰੋ ਜੀ।
ਕੋਈ ਆਈ ਹੈ ਨਾ ਦੱਸਣ ਨਹੀਂ ਆਉਂਦਾ।
ਫੌਜੀ ਸਾਹਿਬ ਰੇਟ ਜਾਇਜ਼ ਹੀ ਹਨਾ, ਬਿਲਕੁਲ ਜਾਇਜ਼, ਵੇਖੀ ਜਾਣ।
ਰੇਟ ਬਿਲਕੁਲ ਜਾਇਜ਼ ਕਰਨਾ ਵੀਰੇ, ਜਿਹੜੇ ਵਿਕ ਜਾਣ ਡੰਗਰ। ਮੁੱਲ ਪੰਜਾਹ ਦੀ ਮੈਂ ਵੇਚ ਸਕਦਾ ਕੱਚੀ ਦਾ ਕਰਕੇ, ਪੰਦਰਾਂ ਦਿਨ ਕੱਚੀ ਦਾ ਕਰਕੇ।
ਹਾਂਜੀ
ਇੱਕ ਆ ਮਾੜਾ ਜਿਹਾ ਗੁੰਮੀ ਜੀ, ਕੋਈ ਪ੍ਰੋਬਲਮ ਨਹੀਂ ਇਹਨੂੰ, ਦੱਸਣਾ ਭੁੱਲ ਗਿਆ ਮੈਂ ਪਹਿਲਾਂ।
ਠੀਕ ਆ, ਬਿਲਕੁਲ।
ਪੰਤਾਲੀ ਹਜ਼ਾਰ ਦੀ ਵੱਛੀ, ਹਾਂ ਨਾ
ਕਿੰਨਾ ਮਾਨਤਾਨ?
ਪੰਜ ਸੌ ਬਿਲਕੁਲ ਜਾਇਜ਼ ਕੀਤਾ।
ਨਹੀਂ ਹਜ਼ਾਰ ਹੀ ਕਰ ਦਿਓ, ਚੁਤਾਲੀ ਦੀ।
ਠੀਕ ਹੈ ਵੀਰ, ਤੂੰ ਕਹਿ ਤਾ ਨਾ ਹਜ਼ਾਰ ਰੁਪਈਆ ਮਾਨ ਕਰ ਦੂੰਗਾ।
ਚਲੋ ਠੀਕ ਆ, ਚਲੋ ਬਸ ਠੀਕ। ਇਹ ਜੀ
ਇਹ ਵੀਰ ਜੀ ਤੀਜਾ ਸੂਆ ਮੱਝ ਵਾ, ਗੱਬਣ ਸੂਣਾ ਜਾਣਗੇ।
ਗੱਬਣ। ਹਾਂਜੀ ਠੀਕ ਆ। ਇਹ ਕਿੰਨਾ ਟਾਈਮ ਲਊ?
ਇਹ ਦਿਨ ਦੋ ਲਾ ਜੇ, ਇੱਕ ਲਾ ਜੇ, ਤਿੰਨ ਵੀ ਖੜ ਸਕਦੀ ਆ।
ਹਾਂਜੀ ਤਿੰਨ ਵੀ ਦਿਨ ਖੜ ਸਕਦੀ ਜੀ। ਲਓ ਤੇ ਫੌਜੀ ਸਾਹਿਬ ਦੁੱਧ ਕਿੰਨਾ ਕਰੋਗੇ ਜੀ ਇਹ?
ਇੱਕ ਮਿੰਟ ਪਾਣੀ ਪੀ ਲਾਂਗੇ। ਦੁੱਧ ਉਹਦਿਆਂ ਦੇ ਚੌਦਾਂ ਪੰਦਰਾਂ ਲੀਟਰ ਕੱਢਦੀ ਰਹੀ ਵੀਰ।
ਹੂੰ
ਇਹ ਤਾਂ ਹੁਣ ਗੱਭਣ ਵਾ, ਗੱਭਣ ਕੁਝ ਵੀ ਕਰ ਸਕਦੀ ਆ, ਸਤਾਰਾਂ ਵੀ ਕੱਢ ਸਕਦੀ ਆ ਤੇ ਦਸ ਤੇ ਵੀ ਰਹਿ ਸਕਦੀ ਆ।
ਹਾਂਜੀ ਹਾਂ ਬਿਲਕੁਲ ਜੀ। ਅੱਜ ਜਿੰਨਾ ਮਰਜ਼ੀ ਦੇ ਗੱਭਣ ਹੁੰਦਾ ਕਿ ਭੇਤ ਹੈ ਜੀ। ਹਾਂ ਆ ਜਾਓ ਆ ਜਾਓ ਆ ਜਾਓ। ਹਾਂ ਤੋਰੋ ਤੋਰੋ,
ਲੰਮੀ ਰੋਟੀ ਹੈ।
ਬਸ ਕੋਈ ਨਹੀਂ ਜੀ। ਥਾਂ ਤੋਂ ਓਕੇ,
ਬਿਲਕੁਲ ਓਕੇ ਹੋਣਗੇ ਥਾਂ, ਥਾਂ ਦੀ ਗਰੰਟੀ ਫੁੱਲ ਹੋਊਗੀ ਵੀਰੇ। ਬਾਕੀ ਠੰਡੀ ਬਹੁਤ ਜ਼ਿਆਦਾ ਵਾ।
ਠੀਕ ਆ। ਹਾਂ, ਮਾੜਾ ਚੱਕੋ ਪੂਛ ਦਿਖਾਓ ਹੁਣ ਇੱਧਰ ਕਰੋ।
ਆਹ ਵੇਖ,
ਚਲੋ ਬੋਲੋ ਜੀ
ਜਿਆਦੀ ਠੰਡੀ ਆ। ਨੱਬੇ ਕਰ ਲਈਏ ਭਾਈ?
ਫੌਜੀ ਸਾਹਿਬ। ਜੈ ਜੀ, ਜੈ, ਬਿਲਕੁਲ ਆਪਾਂ ਕਹਿਣਾ ਨਹੀਂ।
ਜਾਇਜ਼, ਬਿਲਕੁਲ ਜਾਇਜ਼। ਅੱਸੀ ਦੀ ਮੈਂ ਹੀ ਦੇ ਦੂੰਗਾ, ਬਿਲਕੁਲ ਅੱਸੀ ਦੀ ਮੈਂ ਹੀ ਦਊਂਗਾ, ਸੋਟ ਹੀ ਕਰੂੰਗਾ ਉਹਦੇ ਵਿੱਚੋਂ।
ਅੱਸੀ ਹਜ਼ਾਰ ਦੀ। ਚਲੋ ਠੀਕ ਹੈ, ਠੀਕ ਆ, ਬਿਲਕੁਲ ਜੀ, ਬਿਲਕੁਲ ਠੀਕ ਆ। ਚਲੋ ਆ ਜਾਓ ਇੱਧਰ।
ਵੀਰ ਜੀ, ਆਹ ਪਿਛਲੀ ਵੀਡੀਓ ਤੇ ਬਾਈ ਔਲ ਬਣਾਉਂਦੀ ਸੀ।
ਹਾਂਜੀ
ਦੁੱਧ ਕੱਟੀ ਦੇ ਥੱਲੇ ਦਸ ਕਿਲੋ ਮਿਣ ਕੇ ਦਊਗਾ, ਦੋ ਟਾਈਮ ਚਵਾਈ ਕਰਨ ਤੇ ਬੱਚੇ ਤੇ ਨਹੀਂ ਜੋ ਆਈ ਵੀਰੇ,
ਠੀਕ ਆ। ਅੱਛਾ ਨਹੀਂ ਆਈ,
ਪਹਾੜੇ ਨੇ ਥਾਪੀ ਮਾਰਿਆ ਹੁੰਦੀ ਵੰਡ ਪਾਇਆ।
ਅੱਛਾ ਉਹੀ ਆ ਜਾਂਦੇ, ਟੀਕਾ ਟੂਕਾ ਨਹੀਂ ਲਾਉਣਾ ਪੈਂਦਾ।
ਹਾਂਜੀ, ਨਹੀਂ ਟੀਕਾ ਨਹੀਂ ਲਾਉਣਾ ਮੈਂ।
ਚਲੋ ਤੋਰੋ ਫਿਰ ਇਹਨੂੰ ਵੀ।
ਦੁੱਧ ਦਸ ਕਿਲੋ ਤੋਲ ਕੇ ਦਊਂਗਾ ਕੰਡੇ ਦੇ, ਬਿਲਕੁਲ ਤੋਲ ਕੇ ਦਊਂਗਾ।
ਦਸ ਕਿਲੋ ਦੁੱਧ ਆ ਜੀ, ਵੇਖੋ ਜੀ ਤੋਲ ਕੇ ਕੰਡੇ ਵਾਲਾ ਦੁੱਧ ਵੇਖੋ ਜੀ, ਦਸ ਕਿਲੋ ਤੇ ਪਹਿਲਾ ਸੂਆ ਲੈਣਾ ਹਨਾ ਜੀ, ਪਹਿਲਾ ਸੂਆ।
ਹਾਂਜੀ,
ਫਿਰ ਬੱਚੇ ਫਿਰ ਕਿਵੇਂ ਕਰਦੇ ਜੀ ਫਿਰ?
ਬੱਚੇ ਨੂੰ ਬਾਹਰ ਛੱਡ ਦਿੰਦੇ ਆ।
ਬੱਚੇ ਨੂੰ ਬਾਹਰ ਛੱਡ ਦਿੰਦੇ। ਚਲੋ
ਹੱਡੀ ਦਾ ਵੀ ਇਹਦੇ ਥੱਲੇ ਹੀ ਆ, ਲੇਕਿਨ ਗਾੜੀ ਖਲੋਣਾ ਪੈਂਦਾ।
ਇਹਦੇ ਥੱਲੇ ਹਾਂ ਕਰਨਾ ਪੈਂਦਾ ਜੀ।
ਸੱਚਾਈ ਜਿਹੜੀ ਸੱਚਾਈ ਦੱਸਣੀ ਚਾਹੀਦੀ।
ਬਿਲਕੁਲ ਬਾਜੀ, ਬਿਲਕੁਲ ਬਿਲਕੁਲ। ਬੰਨੋ ਕਰਾ ਜੀ ਇਹਨੂੰ ਵੀ। ਹਾਂਜੀ ਫੌਜੀ ਸਾਹਿਬ।
ਪਝੱਤਰ ਕਰ ਲਈਏ ਭਾਈ, ਪਝੱਤਰ ਕੀਤਾ ਇਹ, ਪੈਂਹਠ ਦੀ ਦੇਣੀ।
ਹਾਂਜੀ
ਪਿਛਲੀ ਵੀਡੀਓ 'ਚ ਪਝੱਤਰ ਮੁੱਲ ਕੀਤਾ ਸੀ, ਦੇਣੀ ਪੈਂਹਠ ਦੀ, ਕਿਉਂਕਿ ਬੱਚੇ ਤੋਂ ਥੋੜਾ ਜਿਹਾ ਗਲਤ ਹੋਈ ਆ ਝੋਟੀ।
ਹਾਂਜੀ, ਚਲੋ ਹਾਂ, ਬੱਚੇ ਰੋਕ ਕੇ ਕਰਨਾ। ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਨਹੀਂ, ਐਂ ਚਲੋ ਹੋ ਹੀ ਜਾਂਦਾ ਫੌਜੀ ਸਾਹਿਬ ਕਿਤੇ ਕਿਤੇ।
ਹਾਂਜੀ ਹਾਂਜੀ,
ਤੇ ਆਹ ਗਾਂ ਸੂਈ ਆ।
ਉਹ ਗਾਂ ਸੂਈ ਆ, ਪਰ ਉਹ ਪਾਉਣਾ ਨਹੀਂ ਆਪਾਂ, ਵੀਡੀਓ ਨਹੀਂ ਪਾਉਣੀ।
ਹਾਂਜੀ ਅੱਛਾ ਠੀਕ ਆ, ਠੀਕ ਆ।
ਤੇ ਇਹ ਸੂਣ ਵਾਲੀ ਵੀਰੇ,
ਆਹ ਜੀ, ਅੱਛਾ ਇਹ ਗੱਭਣ।
ਤੋੜ ਕੇ ਦਿਖਾਉਨੇ ਆ।
ਹਾਂਜੀ ਅੱਛਾ
ਵੀਹ ਕਿਲੋ ਦੁੱਧ ਕੱਢਦੀ ਆ ਗਾਂ, ਫੁੱਲ ਗਰੰਟੀ ਦਿੱਤੀ ਘਰ ਵਾਲਿਆਂ ਨੇ।
ਹੂੰ
ਆਂਦੇ ਵੀਹ ਨਾ ਕੱਢੋ, ਇੱਥੇ ਲੈ ਆਇਓ।
ਅੱਛਾ ਠੀਕ ਆ। ਲੋ ਜੀ,
ਬਾਕੀ ਗਾਂ ਜਿੰਨੀ ਵੀ ਚੰਗੀ, ਥਣ ਥੁਣ ਚੰਗਾ ਲੱਗਾ ਵਾ।
ਬਿਲਕੁਲ ਜੀ। ਆ ਦੇਖ ਲੈ ਜੂ ਟਾਈਮ ਫੌਜੀ ਸਾਹਿਬ।
ਲੈ ਜਾਣਾ ਆ ਇਹਨੇ, ਹੱਥਾਂ ਲੈ ਜਾਣਾ ਵੀਰੇ
ਹੂੰ ਆ ਜਾਓ।
ਗਾਂ। ਚਲੋ ਜਾਤ ਬੜੀ ਆ ਗਾਂ ਦੀ।
ਬਿਲਕੁਲ ਜੀ, ਬੋਦੀ ਬਾਦੀ ਨਾਲੇ ਵਧੀਆ।
ਆ ਬੋਦੀ ਵਾਲੀ ਗਾਂ ਸੋਹਣੀ ਆ ਜਿੰਨੀ ਵੀ, ਲਿੱਸਾ ਪੰਨ ਜ਼ਰੂਰ ਥੋੜਾ ਜਿਹਾ।
ਹੂੰ ਤੇ ਫੌਜੀ ਸਾਹਿਬ ਫਿਰ ਇਹਦੀ ਕੀਮਤ ਆ?
ਕੀਮਤ ਲੈਣ ਦੇਣ ਕਰੀਏ ਬਿਲਕੁਲ ਪੰਤਾਲੀ ਹਜ਼ਾਰ ਦੀ ਗੱਲ ਕਰੂੰਗਾ, ਪੰਤਾਲੀ ਦੀ।
ਲੈਣ ਦੇਣੀ ਬਿਲਕੁਲ। ਹਾਂਜੀ ਕਿੰਨਾ ਮਾਨ ਦਾਨ?
ਮਾਨ ਤਾਨ ਹਜ਼ਾਰ ਛੱਡ ਦੇਣਾ ਬਾਈ।
ਚਲੋ ਠੀਕ ਹੈ, ਚੁਤਾਲੀ ਹਜ਼ਾਰ ਦੀ।
ਹਾਂਜੀ।
ਇੱਕ ਇੱਕ ਗੱਲ ਹੋਰ ਹੀ ਸੰਦੀਪ ਵੀਰ, ਵੀਡੀਓ ਦੇ ਵਿੱਚ ਬਾਅਦ 'ਚ ਜਦੋਂ ਬੰਦਾ ਵੇਖ ਕੇ ਬਾਅਦ ਚ ਮੁੱਲ ਪਾਉਣ ਲੱਗ ਜਾਂਦਾ, ਸਿਰਫ ਮਾਨਤਾ ਨਹੀਂ ਹੋਣਾ ਵਾ, ਛੋਟ ਹੀ ਹੋਣੀ ਹੈ ਪੰਜ ਸੌ ਰੁਪਇਆ।
ਹਾਂਜੀ। ਹਾਂਜੀ। ਮਾਨਤਾ ਨਹੀਂ ਹੋਣਾ। ਠੀਕ ਹੈ, ਠੀਕ ਠੀਕ ਆ, ਠੀਕ ਹੈ ਜੀ, ਆ ਜਾਓ, ਇੱਧਰ ਆ ਜਾਓ।
ਠੀਕ ਹੈ ਵੀਰੇ। ਬਾਕੀ ਆਪਾਂ ਐਰਕਾ ਮੁੱਲ ਵੀ ਜਾਇਜ਼ ਕੀਤੇ ਆ, ਕੋਈ ਗਲਤ ਮੁੱਲ ਨਹੀਂ ਕੀਤਾ।
ਬਿਲਕੁਲ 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 ਜੀ। ਇਹ ਜੀ
ਇਹ ਵੀਰ ਜੀ ਤੋਕੜ ਵਾ, ਉਹਦੇ ਅੰਦਰ ਬੱਚਾ ਮਰਿਆ, ਮਹੀਨੇ ਕੁ ਦੀ ਸੂਈ ਆ, ਦੁੱਧ ਛੇ ਲੀਟਰ ਦੱਸਿਆ ਵਾ ਇਹਦਾ।
ਹਾਂਜੀ। ਹੂੰ ਹੂੰ
ਚਲੋ ਅਸੀਂ ਛੇ ਨਹੀਂ ਦੱਸਣਾ, ਅਸੀਂ ਪੰਜ ਲੀਟਰ ਹੀ ਦੱਸਣਾ ਵਾ।
ਕਹਿੰਦਾ ਮਹੀਨਾ ਹੀ ਹੋਇਆ ਸੂਈ ਨੂੰ?
ਹਾਂਜੀ।
ਠੀਕ ਆ।
ਲੈਣ ਦੇਣ ਹੀ ਕਰ ਲਈਏ ਤਾਂ ਕਿੱਡੀ ਮੱਝ ਵਾ, ਪੰਤਾਲੀ ਹਜ਼ਾਰ।
ਲੈ ਨਹੀਂ, ਹਾਂ, ਵੱਧ ਵੀ ਹੋ ਸਕਦੇ, ਕੋਈ ਨਹੀਂ, ਤੁਸੀਂ ਜਾਇਜ਼ ਹੀ ਰੱਖੋ।
ਚਾਲੀ ਦੀ ਦੇ ਦੂੰ, ਪੈਂਟ ਕਰ ਦੂੰਗਾ ਚਾਲੀ ਦਾ।
ਦੋ ਹੀ ਹੋਰ।
ਪੰਜ ਨਹੀਂ, ਘੱਟ ਵਾ ਬਹੁਤ ਜ਼ਿਆਦਾ। ਆਹ ਦੋ ਵਾਲਿਆਂ ਦੇ ਲਾਗੇ ਖਲੋਤੇ ਆ,
ਹੈਂ?
ਦੋ ਵਾਲੇ ਲਾਗੇ ਖਲੋਤੇ ਆ, ਦੋ ਘੰਟਾ ਮੰਗਣ ਡੇ ਆ ਮੇਰੇ ਕੋਲ, ਪਰ ਪੰਜ ਲੀਟਰ ਦੁੱਧ ਮਿਣ ਕੇ ਦਊਂਗਾ ਇਹਦਾ।
ਅੱਛਾ, ਹੁਣ ਕਿੰਨੇ? ਚਾਲੀ ਹਜ਼ਾਰ ਦੀ?
ਹਾਂ, ਐਂਡ ਚਾਲੀ ਹਜ਼ਾਰ, ਛੋਟ ਕਰੂੰਗਾ ਪੰਜ ਸੌ ਰੁਪਏ।
ਚਾਲੀ ਹਜ਼ਾਰ ਦੀ। ਚਲੋ ਚਾਲੀ ਹਜ਼ਾਰ, ਪੰਜ ਲੀਟਰ। ਲਓ ਜੀ, ਵੇਖੋ ਜੀ, ਇਹ ਨਹੀਂ ਪਤਾ ਹੁਣ ਦੋ ਮਹੀਨੇ ਸੂਈ ਕਿ ਮਹੀਨਾ ਕਿ ਤਿੰਨ ਮਹੀਨੇ ਕਿ ਪੰਜ ਮਹੀਨੇ।
ਹਾਂਜੀ, ਸਾਨੂੰ ਅਸੀਂ ਤਾਂ ਤੋਕੜ ਕਰਕੇ ਦਵਾਂਗੇ।
ਹਾਂ ਬਿਲਕੁਲ, ਇਹ ਤੁਹਾਡੇ ਸਾਹਮਣੇ ਜੀ। ਹਾਂ ਹਾਂ, ਚੰਗਾ।
ਬਾਕੀ ਚੱਡਾ ਚੁੱਡਾ ਚੰਗਾ ਹਰਿਆ ਵਾ।
ਇੱਧਰ ਬਣਾ ਲਈ ਸਾਰੇ ਦੀ
ਹਾਂ ਲਓ, ਆਪਾਂ ਲਾਇਆ ਮੁੱਲ।
ਆਪਾਂ
ਇਹਨਾਂ ਲਾਇਆ ਦੋ ਘੱਟ ਚਾਲੀ ਮੁੱਲ ਲਾਉਣ ਤੇ।
ਕਿਹੜੇ ਪਿੰਡੋਂ?
ਕਾਲੇ ਗਿਆ ਤੋਂ ਜੀ।
ਇਹ ਪਿੰਡ ਕਾਲੇ ਕੀ ਆ।
ਅੱਛਾ, ਚਲੋ ਚਲੋ, ਇਹ ਹੋ ਗਈ ਨੇੜੇ ਹੀ ਆ, ਵੇਖ ਵੀ ਸਕਦੀ ਹੈ ਬਈ।
ਆਹੋ, ਬਿਲਕੁਲ ਲਾਗੇ ਲੱਗੇ ਉਦਾਂ।
ਜੇ ਵੇਖ ਜੂ, ਚਲੋ ਕੋਈ ਨਹੀਂ ਫਿਰ ਤੇ।
ਚੱਲ ਖੜਨ ਨੂੰ ਖੜ ਵੀ ਸਕਦੇ ਆ, ਕੋਈ ਗੱਲ ਨਹੀਂ।
ਹਾਂ
ਉਹ ਤੇ ਚੱਲ ਇਹਨਾਂ ਦੇ ਕਰਮਾਂ 'ਚੋਂ ਇਹਨਾਂ ਲੈ ਜਾਣੀ ਆ।
ਬਿਲਕੁਲ ਬਿਲਕੁਲ, ਚਲੋ
ਹਾਂ, ਹੋਰ ਕਿਸੇ ਦੇ ਕਰਮਾਂ 'ਚ ਉਹਨਾਂ ਲੈ ਲੈਣੀ ਆ।
ਜਿਹਦੇ ਕਰਮ ਉੱਥੇ ਹਲੇ।
ਉਦਾਂ ਵੀ ਚਲੋ ਸਾਈ ਹੋਣ ਡਈ ਆ, ਵੇਖੋ ਸ਼ਾਇਦ ਇਹਨਾਂ ਦੇ ਮੁਕੱਦਰ ਹੋਏ ਤੇ ਇਹਨਾਂ ਲੈ ਜਾਣੀ ਆ।
ਕੋਈ ਨਹੀਂ ਫਿਰ, ਚਲੋ ਚਲੋ।
ਆਹ ਹਾਂਜੀ
ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਜੀ, ਤੇ ਵੇਖੋ ਵਾਰ-ਵਾਰ ਭਾਈ ਅਸੀਂ ਇੱਕ ਹੀ ਬੇਨਤੀ ਕਰਦੇ ਹਾਂ, ਚੁਆਈ ਕਰਕੇ, ਚੈੱਕ ਕਰਕੇ, ਪਾਸ ਕਰਕੇ। ਵੇਖੋ ਦਸ ਪੰਦਰਾਂ ਮਿੰਟ ਲਈ ਆਣਾ ਸੀ ਤੇ ਪਰ ਤੁਸੀਂ ਆਦਾ ਚੈੱਕ ਕਰਕੇ ਹਨਾ ਬਾਈ ਜੀ।
ਹਾਂਜੀ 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 ਬਿਲਕੁਲ ਚੈੱਕ ਕਰਕੇ ਲੈ ਕੇ ਜਾਣਾ ਯਾਰ।
ਆ ਜਾਓ।
ਇਦਾਂ ਦਾ ਮਹੀਂ ਦਾ ਲੱਖ ਲੱਖ ਰੁਪਈਆ ਮੁੱਲ ਪਾਉਣ ਡੇ ਵੀਰ, ਠੰਡੀ ਵੇਖ ਕਿੱਦਾਂ ਵਾ ਮਹੀਂ।
ਹਾਂਜੀ ਹਾਂਜੀ,
ਆਰ ਦਾ ਮੁੱਲ ਬਿਲਕੁਲ ਜਾਇਜ਼ ਲਾਏ ਪਾਏ ਆ।
ਨਹੀਂ ਠੀਕ ਆ, ਹਾਂ ਜੈ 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 ਫੌਜੀ ਸਾਹਿਬ, ਜੈ ਜੈ।
ਤੇ ਫੋਨ ਨੰਬਰ ਹੈਗਾ ਨੜਿੰਨਵੇਂ ਛੇ ਨੜਿੰਨਵੇਂ ਅਠਾਈ ਤਿੰਨ ਸੌ ਸੋਲਾਂ। ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।